ਪਿੰਡ ਦੋਧ ਤੋਂ ਅਗਵਾ ਹੋਇਆ ਭਵਕੀਰਤ ਤਿੰਨਾਂ ਜ਼ਿਲ੍ਹਿਆਂ ਦੀ ਪੁਲਿਸ ਨੇ ਅੱਜ ਨਾਭਾ ਦੇ ਪਿੰਡ ਮੜੋੜ 'ਚ ਸਹੀ ਸਲਾਮਤ ਬਚਾ ਲਿਆ। ਪਿੰਡ ਮੜੋੜ ਦੇ ਖੇਤਾਂ ਦੇ ਅੰਦਰ ਪੁਲਿਸ ਨੇ ਅਗਵਾਕਾਰਾਂ ਦਾ ਐਨਕਾਊਂਟਰ ਕੀਤਾ। ਚਸ਼ਮਦੀਦਾਂ ਦਾ ਕਹਿਣਾ ਕਿ ਲਗਭਗ 50 ਦੇ ਕਰੀਬ ਗੋਲੀਆਂ ਚੱਲੀਆਂ। ਇਲਾਕੇ ਦੇ ਲੋਕ ਪੁਲਿਸ ਦੀ ਸ਼ਲਾਘਾ ਕਰ ਰਹੇ ਨੇ ਕਿ ਉਹਨਾਂ ਨੇ ਮਾਪਿਆਂ ਦਾ ਇੱਕ ਛੋਟਾ ਮਾਸੂਮ ਬੱਚਾ ਸਹੀ ਸਲਾਮਤ ਬਚਾ ਲਿਆ। ਉਹਨਾਂ ਦਾ ਕਹਿਣਾ ਕਿ ਉਹੀ ਮਾਪੇ ਜਾਣਦੇ ਨੇ ਜਿਨ੍ਹਾਂ ਦੇ ਇਸ ਤਰ੍ਹਾਂ ਮਾਸੂਮ ਬੱਚੇ ਘਰ ਤੋਂ ਗੁੰਮ ਹੋ ਜਾਂਦੇ ਨੇ, ਅਗਵਾ ਹੋ ਜਾਂਦੇ ਨੇ, ਕਿ ਉਹਨਾਂ ਮਾਪਿਆਂ ਦੇ ਮਨ ਤੇ ਕੀ ਬੀਤਦੀ ਆ। ਆਹ ਸੁਣੋ ਚਸ਼ਮਦੀਦਾਂ ਦਾ ਕੀ ਕਹਿਣਾ ਤੇ ਹੁਣ ਪੁਲਿਸ ਪ੍ਰਸ਼ਾਸਨ ਬੱਚੇ ਨੂੰ ਉਹਨਾਂ ਦੇ ਮਾਪਿਆਂ ਤੱਕ ਪਹੁੰਚਾਉਣ ਜਾ ਰਿਹਾ ਹੈ।
ਸਿੰਘ ਹੈ ਜੀ।
ਇਹ ਤੁਹਾਡਾ ਖੇਤ ਆ?
ਸਾਡੇ ਕੋਲੇ ਹਾਲੇ ਤੇ ਹੈ ਜੀ।
ਹਾਲੇ ਤੇ ਆ।
ਹਾਂਜੀ।
ਇੱਥੇ ਜਦੋਂ ਐਨਕਾਊਂਟਰ ਹੋਇਆ, ਤੁਸੀਂ ਇੱਥੇ ਸੀ?
ਨਹੀਂ, ਅਸੀਂ ਸਾਡੀ ਪਿਛਲੀ ਮੋਟਰ ਤੇ।
ਅੱਛਾ।
ਤੁਸੀਂ ਕੀ ਦੇਖਿਆ ਫਿਰ?
ਸਾਨੂੰ ਤਾਂ ਜੀ ਉੱਥੇ ਆਵਾਜ਼ ਹੀ ਸੁਣੀ ਆ, ਹੋਰ ਤਾਂ ਅਸੀਂ।
ਕਿੰਨੀ ਕੁ ਜਿਹੜੇ ਹੈ ਗੋਲੀਆਂ ਦੀ ਆਵਾਜ਼ ਆਈ?
ਗੋਲੀਆਂ ਚੱਲੀਆਂ ਹੋਣਗੀਆਂ ਜੀ 20 30 ਮੇਰਾ।
20 30।
ਕਾਫੀ ਆਵਾਜ਼।
ਕਿਸ ਤਰ੍ਹਾਂ ਦੇ ਹਾਲਾਤ ਸੀ ਉਸ ਸਮੇਂ?
ਦੇਖੋ, ਅਸੀਂ ਤਾਂ ਬਹੁਤ ਦੂਰ ਸੀ, ਸਾਨੂੰ ਤਾਂ ਆਵਾਜ਼ ਆਵਾਜ਼ ਸੁਣੀ, ਹੋਰ ਨਹੀਂ ਸਾਨੂੰ ਕੋਈ
ਤੁਸੀਂ ਵੀ ਸਹਿਮਤ ਹੋ ਵੀ ਇਹ ਕੀ ਹੋ ਗਿਆ ਕਿੱਦਾਂ?
ਦੇਖਿਆ। ਸਹਿਮਤ ਤਾਂ ਹੁੰਦਾ ਹੀ ਆ ਵੀ ਇਹ ਕੀ ਕਾਰਨ।
ਕੀ ਪਤਾ ਲੱਗਿਆ ਫਿਰ ਬਾਅਦ ਚ ਤੁਹਾਨੂੰ?
ਸਾਡੇ ਤਾਂ ਗੰਨੇ ਵਾਲੀ ਲੇਬਰ ਗਈ ਸੀ ਆ ਟਰਾਲੀ ਭਰ ਕੇ।
ਅੱਛਾ, ਨਹੀਂ ਪਤਾ ਕੀ ਲੱਗਿਆ ਐਨਕਾਊਂਟਰ ਤੋਂ ਬਾਅਦ ਤੁਹਾਨੂੰ?
ਸਾਨੂੰ ਹਾਲੇ ਕੁਛ ਨਹੀਂ ਪਤਾ ਲੱਗਿਆ, ਸਾਨੂੰ ਤਾਂ ਇਹੀ ਪਤਾ ਲੱਗਿਆ ਵੀ ਇੱਕ ਬੰਦਾ ਮਾਰਿਆ ਗਿਆ।
ਅੱਛਾ।
ਇੰਨਾ।
ਆਵਾਜ਼ ਕਿੰਨੀ ਕੁ ਸੀ, ਕਿੰਨੀ ਕੁ ਗੋਲੀ ਚੱਲੀ ਆ?
ਗੋਲੀਆਂ ਚੱਲੀਆਂ ਨੇ 25 30 ਮੇਰਾ।
25 30 ਗੋਲੀ ਚੱਲੀਆਂ ਨੇ ਲਗਾਤਾਰ?
ਨਾ ਜੀ, ਕਾਫੀ, ਕਦੇ ਦੋ ਚਾਰ ਚੱਲ ਗਈਆਂ, ਕਦੇ 10 ਚੱਲ ਗਈਆਂ।
ਆਹਮਣੇ ਸਾਹਮਣੇ ਦੇਖਦਾ ਜੀ ਤੁਹਾਨੂੰ?
ਨਾ, ਦੇਖਿਆ ਸਾਨੂੰ ਕੁਛ ਨਹੀਂ, ਸਾਨੂੰ ਤਾਂ ਆਵਾਜ਼ ਆਵਾਜ਼ ਸੁਣੀ।
ਥੋੜ੍ਹੇ ਥੋੜ੍ਹੇ ਟਾਈਮ ਬਾਅਦ ਸੀਗਾ?
ਹਾਂਜੀ।
ਹੋਰ ਕੀ ਦੇਖਿਆ ਤੁਸੀਂ?
ਹੋਰ ਕੁਛ ਨਹੀਂ ਦੇਖਿਆ।
ਪੁਲਿਸ ਨੇ ਬਹੁਤ ਹੀ ਵਧੀਆ, ਬਹੁਤ ਚੰਗੇ ਤਰ੍ਹਾਂ ਇਹ ਕੰਮ ਕੀਤਾ ਹੈ, ਕਿਉਂਕਿ ਕਿਸੇ ਦਾ ਜਦੋਂ ਬੱਚਾ ਗੁੰਮ ਹੁੰਦਾ ਹੈ, ਉਹਦਾ ਮਾਂ-ਬਾਪ ਨੂੰ ਪਤਾ ਹੀ ਆਪਾਂ ਨੂੰ ਉਹਦੇ ਕੀ ਦਿਲ ਤੇ ਬੀਤਦੀ ਆ। ਇਨਸਾਨੀਅਤ ਦੇ ਤੌਰ ਤੇ ਪੁਲਿਸ ਨੇ ਇਹ ਬਹੁਤ ਵਧੀਆ, ਜਿਵੇਂ ਬਹੁਤ ਵਧੀਆ ਕੰਮ ਕੀਤਾ ਜੀ।
ਤੁਸੀਂ ਕੀ ਦੇਖਿਆ ਫਿਰ?
ਸਰ, ਅਸੀਂ ਕੀ ਦੇਖਿਆ ਸਰ, ਮੇਰਾ ਘਰ ਸੀ ਉਧਰ, ਘਰ ਦੇ ਮੂਹਰੇ ਪੁਲਿਸ ਦੀਆਂ ਗੱਡੀਆਂ ਸੀ, ਮੂਹਰੇ ਦੀ ਗੱਡੀ ਜਾ ਰਹੀ ਸੀ। ਅਸੀਂ ਬਹੁਤ ਜਾਣੀ ਕਿ ਐਂ ਸਰ ਅੱਖ ਦੇ ਝਮਕੇ ਨਾਲ ਗੱਡੀਆਂ ਲੰਘੀਆਂ ਜੀ, ਬਹੁਤ ਤੇਜ਼।
ਕਿੰਨੇ ਬੰਦੇ ਸੀ ਪਤਾ ਵਿੱਚ?
ਸਰ, ਸਾਨੂੰ ਬੰਦੇ ਦੋ ਬੰਦੇ ਦੇਖੇ ਜੀ ਗੱਡੀ ਦੇ ਵਿੱਚ। ਹਾਂ।
ਬੱਚਾ ਵੀ ਵਿੱਚ ਹੀ ਆ?
ਸਰ, ਬੱਚਾ ਸ਼ਾਇਦ ਮੈਨੂੰ ਲੱਗਦਾ ਪੁਲਿਸ ਲੈ ਗਈ ਸ਼ਾਇਦ। ਹਾਂਜੀ ਹਾਂ। ਤੇ ਮੋਟਰ ਸਾਰਾ ਆਪਣੇ ਮੁੰਡਾ ਬਲਵਿੰਦਰ ਸਿੰਘ ਪੰਮੇ ਹੋਣਾਂ ਦੀ ਹੈ ਜੀ ਤੇ ਨਿਰਮਲ, ਇਹ ਸਾਂਝੇ ਜੀ ਉਹ ਆ ਜੀ।
ਇਹ ਕਿਸ਼ਨਗੜ੍ਹ ਪਿੰਡ ਦਾ?
ਨਹੀਂ ਨਹੀਂ, ਇਹ ਪਿੰਡ ਮੜੌੜ ਦੀ ਜ਼ਮੀਨ ਹੈ ਜੀ।
ਗਰਾਊਂਡ ਵਿੱਚ?
ਹਾਂਜੀ, ਮੜੌੜ ਦੀ ਪਿੰਡ, ਹਾਂਜੀ, ਮੜੌੜ ਦੀ ਜ਼ਮੀਨ।
ਕੀ ਕੀ ਪਤਾ ਲੱਗਿਆ ਐਨਕਾਊਂਟਰ ਚ ਆਇਆ ਕੁਝ ਪਤਾ?
ਹਜੇ ਤੱਕ ਸਰ ਉੱਥੇ ਪੁਲਿਸ ਜਾਣ ਨਹੀਂ ਦੇ ਰਹੀ। ਹਾਂ, ਹਜੇ ਤੱਕ ਕੁਛ ਪਤਾ ਨਹੀਂ ਲੱਗਿਆ ਜੀ। ਹਾਂਜੀ ਹਾਂ, ਚਲੋ ਜਾਣੀ ਕਿ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ, ਕਿਉਂਕਿ ਬੱਚਾ ਕਿਸੇ ਦਾ ਗੁੰਮ ਹੋ ਜਾਣਾ ਜੀ।
ਮੈਡਮ ਦੱਸ ਦਿਓ।
ਪਲੀਜ਼, ਉਹ ਫੋਰੈਂਸਿਕ ਵਾਲੇ ਲੱਗੇ ਹੋਏ ਨੇ ਕਾਰਵਾਈ ਤੇ,
ਜਿਹੜੀ ਆਈ ਕਿਸ ਤਰ੍ਹਾਂ ਦੇਖਦੇ ਹੋ? ਕਿੰਨੇ ਕਿੰਨੇ ਘੰਟੇ ਲੱਗੇ?
ਇੱਕ ਮਿੰਟ ਜੀ, ਇੱਕ ਮਿੰਟ ਭਾਜੀ।
ਫੋਰੈਂਸਿਕ ਵਾਲੇ ਕਾਰਵਾਈ ਤੇ ਲੱਗੇ ਹੋਏ ਨੇ, ਬਾਕੀ ਅਫਸਰ ਬਰੀਫ ਕਰ ਦਿੰਦੇ
ਸਰ,
ਅੱਛਾ, ਕਿੰਨੇ
ਨੇ।
ਕਿੰਨਾ ਕਿੰਨਾ ਕੁ ਟਾਈਮ ਲੱਗਿਆ ਸਰ?
ਜਣੇ ਆਏ ਕਿੰਨੇ ਜਣੇ ਸੀਗੇ?
ਜੀ ਬੱਚਾ ਸੇਫ ਹੈ ਜੀ। ਸਰ ਆ ਲੈ ਲੈ, ਇੱਧਰ ਨੂੰ ਜਾਣਾ ਆਪਾਂ, ਜਾਣਾ ਕਿੱਧਰ ਨੂੰ ਆ?